Diljit Dosanjh ਤੇ Amrinder Gill ਤਾਂ ਗੱਦਾਰ ਹੈਗੇ ਹੀ ਆ। ਜੇ ਸੱਚੇ ਹਿੰਦੁਸਤਾਨੀ ਹੁੰਦੇ ਤਾਂ ਮੋਦੀ ਸਾਹਿਬ ਦੀ ਗੱਲ ਮੰਨਦੇ।
अगर पाकिस्तान से बात होगी तो टेररिज्म पर ही होगी।
ਜਦੋਂ ਮੋਦੀ ਸਾਹਿਬ ਨੇ ਕਹਿਤਾ ਕਿ ਅਸੀਂ ਪਾਕਿਸਤਾਨ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਤੇ ਅਸੀਂ ਉਹਨਾਂ ਨਾਲ ਸਿਰਫ ਟੈਰਰਿਜ਼ਮ ਦੀ ਗੱਲ ਕਰਨੀ ਆ, ਫਿਰ ਇਹਨਾਂ ਨੇ ਫਿਲਮਾਂ ਕਿਉਂ ਰਿਲੀਜ਼ ਕੀਤੀਆਂ? ਕ੍ਰਿਕਟ ਮੈਚ ਕਰਾਉਣਾ ਸੀ? ਕਿਉਂਕਿ ਟੈਰਰਿਜ਼ਮ ਦੀ ਗੱਲ ਕਰਨ ਦਾ ਸਭ ਤੋਂ ਵਧੀਆ ਤਰੀਕਾ ਤਾਂ ਇਹੀ ਆ ਕਿ ਇੰਡੀਆ ਪਾਕਿਸਤਾਨ ਦਾ ਕ੍ਰਿਕਟ ਮੈਚ ਕਰਾ ਦਿਓ। ਇੱਕ ਟੀਮ ਬੈਟਿੰਗ ਕਰੂਗੀ ਤੇ ਇੱਕ ਟੀਮ ਬੋਲਿੰਗ ਕਰੂਗੀ, ਉਹਦੇ ਨਾਲ ਹੀ ਤਾਂ ਇਹ ਟੈਰਰਿਜ਼ਮ ਵਾਲਾ ਮਸਲਾ ਹੱਲ ਹੋਣਾ। ਜਦੋਂ ਦਿਲਜੀਤ ਤੇ Amrinder Gill ਦੀ ਫਿਲਮ ਆਈ, ਜਿਹੜੀ ਪਹਿਲਗਾਮ ਅਟੈਕ ਤੋਂ ਪਹਿਲਾਂ ਦੀ ਸ਼ੂਟ ਹੋਈ ਸੀ, ਉਦੋਂ ਕੋਈ ਨਹੀਂ ਬੋਲਿਆ। ਵੱਡੇ ਵੱਡੇ ਇਨਫਲੂਐਂਸਰ, ਨੈਸ਼ਨਲ ਮੀਡੀਆ ਸਾਰੇ ਚੁੱਪ ਸੀ। ਤੇ ਹੁਣ ਜਦੋਂ ਗੱਲ ਕ੍ਰਿਕਟ ਤੇ ਆ ਗਈ, BCCI ਨੇ ਤੇ ICC ਨੇ ਆਪਦੇ ਸਾਰੇ ਅਸਤਰ ਸ਼ਸਤਰ ਚਲਾਤੇ। ਆਕਾਸ਼ ਚੋਪੜਾ, ਜਤਿਨ ਸਪਰੂ ਇਹੋ ਜਿਹੇ ਬੰਦੇ ਆ ਕੇ ਸਫਾਈਆਂ ਦੇ ਰਹੇ ਆ ਕਿ ਕ੍ਰਿਕਟ ਤਾਂ ਜੀ ਇੱਕ ਗੇਮ ਆ, ਤੇ ਨਾਲੇ ਕਹਿੰਦੇ ਏਸ਼ੀਆ ਕੱਪ ਵਾਲੇ ਮੈਚ ਕਰਾ ਰਹੇ ਆ, ਤੇ ਸਾਰੇ ਦਾ ਸਾਰਾ ਬਲੇਮ ਉਹਨਾਂ ਤੇ ਸਿੱਟਤਾ। ਤੇ ਜਦੋਂ ਪੰਜਾਬੀ ਫਿਲਮਾਂ ਦਾ ਤੇ ਪੰਜਾਬੀ ਸਿੰਗਰਾਂ ਦਾ ਬਾਇਕਾਟ ਹੋ ਰਿਹਾ ਸੀ ਤੇ ਲੋਕ ਇਹਨਾਂ ਨੂੰ ਗੱਦਾਰ ਕਹਿ ਰਹੇ ਸੀ, ਉਹ ਵੀ ਤਾਂ ਬਸ ਇੱਕ 2 ਘੰਟਿਆਂ ਦੀ ਫਿਲਮ ਸੀ ਜਿਹੜੀ ਅਟੈਕ ਤੋਂ ਪਹਿਲਾਂ ਸ਼ੂਟ ਹੋਈ ਸੀ। ਤੁਹਾਡਾ ਕ੍ਰਿਕਟ ਮੈਚ ਤਾਂ ਫਿਰ ਵੀ 4-5 ਘੰਟੇ ਚੱਲਣਾ, ਉਦੋਂ ਤਾਂ ਤੁਹਾਡੇ ਚੋਂ ਕੋਈ ਨਹੀਂ ਬੋਲਿਆ। ਤੁਹਾਡੇ ਲਈ ਇੱਕ ਸ਼ਬਦ ਬਣਿਆ ਜਿਹੜਾ ਮੈਨੂੰ ਹੁਣ ਯਾਦ ਨਹੀਂ ਆ ਰਿਹਾ, ਦੋਗਲਾਪਣ। ਦੋਗਲੇ ਆ ਤੁਸੀਂ। ਜੇ ਤੁਸੀਂ ਉੱਥੇ ਨਹੀਂ ਬੋਲੇ ਤਾਂ ਅੱਜ ਕਾਹਤੋਂ ਸਫਾਈਆਂ ਦੇ ਰਹੇ ਆ ਫਿਰ? ਨਾਲੇ ਇਹ ਮੈਚ ਕੈਂਸਲ ਕਰਾਉਣਾ ਤਾਂ ਬਹੁਤ ਸੌਖਾ ਸੀ, ਘਰ ਦੀ ਗੱਲ ਸੀ। ICC ਦੇ ਚੇਅਰਮੈਨ ਜੇ ਸ਼ਾਹ ਸਪੁੱਤਰ ਆ ਆਪਣੇ ਬਿੱਗ ਬੌਸ ਅਮਿਤ ਸ਼ਾਹ ਜੀ ਦੇ। ਉਹ ਤਾਂ ਡਿਨਰ ਟੇਬਲ ਤੇ ਵੀ ਆਪਣੇ ਮੁੰਡੇ ਨੂੰ ਕਹਿ ਸਕਦੇ ਸੀ ਕਿ ਪੁੱਤ, ਆਹ ਮੈਚ ਨਾ ਕਰਾ, ਹਜੇ ਤਾਂ 5 ਮਹੀਨੇ ਹੀ ਹੋਏ ਆ ਪਹਿਲਗਾਮ ਅਟੈਕ ਨੂੰ, ਇੰਨੇ ਲੋਕ ਮਰੇ ਤੇ ਆਪਾਂ ਪਾਕਿਸਤਾਨ ਟੀਮ ਨਾਲ ਕ੍ਰਿਕਟ ਖੇਡਦੇ ਚੰਗੇ ਨਹੀਂ ਲੱਗਦੇ। ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਗੱਦਾਰ ਕੌਣ ਆ।